ਇੱਕ ਵਾਰੀ ਖੁੱਲ ਕੇ ਤਾੜੀ ਹੋ ਜਾਵੇ, ਕਿਉਂਕਿ ਜੁਗੋ ਜੁਗ ਜਵਾਨੀਆਂ ਮਾਣੇ, ਤੱਤੀ ਵਾ ਨਾ ਲੱਗੇ, ਇਸ ਪਿੰਡ ਦੇ ਬਾਬਾ ਜੀ ਦਾ ਮਿਹਰ ਭਰਿਆ ਹੱਥ ਹੋਵੇ। ਬਾਕੀ ਮੈਂ ਮੇਰੇ ਸਤਿਕਾਰਯੋਗ ਮੇਰੇ ਪੁੱਤ ਸਰਬਜੀਤ ਬੁੱਗਾ ਤੇ ਮਨਪ੍ਰੀਤ ਬੁੱਗਾ ਜੀ, ਜਿਨ੍ਹਾਂ ਨੇ ਹਿੰਦੁਸਤਾਨ ਦੇ ਵਿੱਚ ਆਪਣੀ ਜੋੜੀ ਦਾ ਲੋਹਾ ਮਨਵਾਇਆ ਤੇ ਹਿੰਦੁਸਤਾਨ ਦੇ ਵਿੱਚ ਪਰਿਵਾਰਕ ਗਾਣੇ ਗਾ ਕੇ, ਇਹਨਾਂ ਦਾ ਵੀ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਸਾਡੇ ਪਰਿੰਦਾ ਸਾਹਿਬ ਜੀ ਸਾਡੇ ਬੈਠੇ ਨੇ ਬਰਵਾਲਾ, ਆਪਣੇ ਤੁਹਾਡੇ ਗੀਤਕਾਰ ਸਾਹਿਬ ਬੈਠੇ ਨੇ। ਹਾਂ, ਬਾਕੀ ਮੈਂ ਪਰਮ ਸਤਿਕਾਰਯੋਗ ਜੀ ਮੇਰੇ ਪਿਤਾ ਸਮਾਨ ਬਾਬਾ ਦਰਸ਼ਨ ਸ਼ਾਹ ਜੀ, ਮੈਂ ਨਮਸਕਾਰ ਪੈਰੀ ਪੈਣਾ ਕਰਦੀ ਹਾਂ। ਤੇ ਇੱਕ ਪੁੱਤ ਮੈਕ ਹੋਰ ਦੇ ਦਿਓ। ਬਾਕੀ ਦਿਲਬਾਗ ਸਿੰਘ ਜੀ ਹੁੰਦਲ ਬਾਬਾ ਰਿਕਾਰਡ, ਬਾਕੀ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਜਿੰਨਾ ਹਾਂ ਨਹੀਂ, ਇੱਕ ਉਹਨੂੰ ਫੜਾ ਦੇ।
ਹਾਲੀ ਆ ਦੋਵੇਂ ਤਾਂ ਦੋਵੇਂ ਤੁਹਾਨੂੰ ਦੇਣੇ ਆ, ਦੋਵੇਂ ਤੁਹਾਨੂੰ ਦੇਣੇ।
ਚਲ ਆਇਆ।
ਹੈਲੋ, ਸਟੈਂਡ ਬਹੁਤ, ਸਟੈਂਡ ਤੇ ਲਾ ਦੇ ਇਹਨੂੰ, ਸਟੈਂਡ ਤੇ।
ਉਹ ਪੰਜਾਬ ਦਾ ਮਾਨ, ਪੰਜਾਬ ਦੀ ਧੀ ਗੁਰਮੀਤ ਬਾਵਾ, ਜਿਹਨੇ ਜੋਗਨੀ ਮਿਰਜ਼ਾ ਕਹਾਰੋ ਡੋਲੀ ਨਾ ਠਾਇਓ, ਹਾਲੇ ਮੇਰਾ ਬਾਬਲ ਆਇਆ ਨਹੀਂ।
ਹਾਲੀ।
ਉਹ ਇੱਕ ਘਰ ਦੀ ਕਹਾਣੀ ਨਹੀਂ, ਉਹ ਘਰ ਘਰ ਦੀ ਕਹਾਣੀ ਆ, ਕਿਉਂਕਿ ਧੀ ਦਾ ਡੋਲਾ ਤੁਰਨ ਲੱਗਾ ਕਦੇ ਬਾਬਲ ਕਦੇ ਪ੍ਰਦੇਸਾਂ ਵਿੱਚ ਸੀ, ਉਹ ਕਦੇ ਉਸ ਟਾਈਮ ਤੇ ਨਾ ਪਹੁੰਚ ਸਕਿਆ। ਉਹ ਟੱਪੇ ਮੈਂ ਦੋ ਕਹਿਣ ਲੱਗੀ ਗੁਰਮੀਤ ਬਾਵਾ ਦੇ, ਮੁੜ ਕੇ ਬਾਅਦ ਸੱਭਿਆਚਾਰ ਨਾਲੇ ਥੋੜਾ ਥੋੜਾ ਹੱਤਿਆਚਾਰ। ਹਾਂਜੀ ਹਜ਼ਾਰੇ ਠੀਕ ਹੈ ਜੀ। ਹੋ ਪੁੱਤਰ ਸੱਤ ਵੀ ਹੋਣ ਘਰ ਸਮਾ ਲੈਂਦੋ, ਬੇਬਾਬਲਾ ਪੁੱਤਰ ਸੱਤ ਵੀ ਹੋਣ ਘਰ ਸਮਾ ਲੈਂਦੋ, ਤੇ ਤੀਕ ਨਾ ਕਰ ਸਮਾ ਸਕੀ, ਜਿਹੜੀ ਤੁਰਨ ਵੇਲੇ ਘਰੋਂ ਗਈ ਰੋਂਦੀ, ਤੇ ਉਹਨੂੰ ਮਾਂ ਨਾ ਚੁੱਪ ਕਰਾ ਸਕੀ। ਕਹਾਰੋ ਡੋਲੀ ਨਾ ਚਾਹਿਓ ਵੇ ਮੇਰਾ ਬਾਬਲ ਆਇਆ ਨਹੀਂ, ਕਹਾਰੋ ਡੋਲੀ ਨਾ ਠਾਇਓ ਵੇ ਮੇਰਾ ਬਾਬਲ ਆਇਆ ਨਹੀਂ। ਕਬੀਰਾ ਦੂਰ ਖੜਾ ਰੋਵੇ ਕਿਸੇ ਨੇ ਚੁੱਪ ਕਰਾਇਆ ਨਹੀਂ, ਕਹਾਰੋ ਡੋਲੀ ਨਾ ਠਾਇਓ ਵੇ ਮੇਰਾ ਬਾਬਲ ਆਇਆ ਨਹੀਂ।
ਇੱਥੇ ਮੈਂ ਬੜੀ ਜੋ ਗੱਲ ਕਹਿਣ ਲੱਗੀ ਬਾਬਾ ਦਰਸ਼ਨ ਸ਼ਾਹ ਜੀ, ਅੱਗੇ ਸਾਡੇ ਕਿਤੇ ਧੀ ਭੈਣ ਦਾ ਕਿਤੇ ਵਿਆਹ ਹੁੰਦਾ ਸੀ ਨਾ, ਤੇ ਧੀ ਨੂੰ ਡੋਲੇ ਪਾਉਣ ਲੱਗੇ ਚਾਚੇ ਮਾਮੇ ਤਾਏ ਭੈਣ ਭਰਾ ਰੋਂਦੇ ਕਿ ਧੀ ਨੂੰ ਡੋਲੇ ਪਾਉਣ ਲੱਗੇ ਆ, ਤੇ ਧੀ ਧੀ ਵੀ ਧਾਹਾਂ ਮਾਰ ਕੇ ਰੋਂਦੀ ਸੀ ਕਿ ਮੈਂ ਬਾਬਲ ਦਾ ਘਰ ਛੱਡ ਕੇ ਜਾਣ ਲੱਗੀ। ਉਹ ਚਾਰ ਚਫੇਰਾ ਵੇਂਹਦੀ ਸੀ। ਤੇ ਹੁਣ ਹੁਣ ਲੋਕੋ ਇੰਨਾ ਕਲਯੁੱਗ ਆ ਗਿਆ, ਜੇ ਸਾਡੇ ਕਿਤੇ ਧੀ ਭੈਣ ਦਾ ਵਿਆਹ ਹੁੰਦਾ ਨਾ ਤੇ ਧੀ ਆਪੇ ਹੀ ਕਾਰ ਦੀ ਬਾਰੀ ਖੋਲ ਕੇ ਬਹਿ ਜਾਂਦੀ ਆ ਤੇ ਮਾਂ ਪਿਓ ਨੂੰ ਟਾਟਾ ਬਾਏ ਕਰਦੀ ਆ, ਆਪਣੀ ਸਿਹਤ ਦਾ ਖਿਆਲ ਰੱਖਿਓ।
ਮਾੜਾ ਘੱਟ ਕਰਿਓ, ਲੱਗੇ ਰਹੋ ਤੁਸੀਂ ਬਾਈ। ਇੱਥੋਂ ਰਾਹ ਥੋੜਾ ਥੋੜਾ ਛੱਡ ਦਿਓ ਮੇਰੇ ਭਰਾ ਬਣ ਕੇ। ਇੱਧਰ ਸਾਰੇ ਸਿੰਗਰਾਂ ਨੇ, ਕਲਾਕਾਰਾਂ ਨੇ ਲੰਘਣਾ, ਪਿੱਛਾ ਪਿੱਛਾ ਜਾਓ ਮੇਰੇ ਭਾਈ, ਪਿੱਛੇ ਪਿੱਛੇ ਥੋੜੇ ਭਰਾ, ਹੱਥ ਜੋੜ ਕੇ ਬੇਨਤੀ ਕਰਨਾ। ਤੇਰੀ ਗੱਲ ਸੁਣ, ਕੰਮ ਤਾਂ ਤੇਰੇ ਪੁੱਠੇ ਆ ਪਰ ਅੱਜ ਵਧੀਆ ਕਰਨ ਡਈ ਆ। ਕੰਮ ਤੇਰੇ ਸਾਰੇ ਪੁੱਠੇ ਪਰ ਅੱਜ ਵਧੀਆ ਕਰਨ ਡਈ ਆ।
ਨਾ ਖਾਰੇ ਚਾੜਿਆ ਮੈਨੂੰ ਨਾ ਹੱਥਾਂ ਤੇ ਲੱਗੀ ਮਹਿੰਦੀ, ਜਿਹੜਾ ਮਾਪੇ ਪਵਾਉਂਦੇ ਨੇ ਸਹਾਨਾ ਸੂਟ ਪਾਇਆ ਨਹੀਂ ਕਾਰੋ, ਡੋਲੀ ਨਾ ਠਾਇਓ ਵੇ ਮੇਰਾ ਬਾਬਲ ਆਇਆ ਨਹੀਂ ਕਬੀਰਾ, ਦੂਰ ਖੜਾ ਰੋਵੇ ਕਿਸੇ ਨੇ ਚੁੱਪ ਕਰਾਇਆ ਨਹੀਂ ਕਾਰੋ, ਡੋਲੀ ਨਾ ਠਾਇਓ ਵੇ ਮੇਰਾ ਬਾਬਲ ਆਇਆ ਨਹੀਂ। ਹਾਂ, ਇੱਕ ਵਾਰੀ ਖੁੱਲ ਕੇ ਧੀ ਦੇ ਨਾਲ ਤਾੜੀ ਮਾਰ ਦਿਓ, ਕਿਉਂਕਿ ਮੈਂ ਇਹ ਬਾਬਾ ਦਰਸ਼ਨ ਸ਼ਾਹ ਜੀ ਮੈਂ ਬੇਨਤੀ ਕਰਦੀ ਆ, ਆ ਮੇਰੀ ਭੈਣ ਨੂੰ ਕਹੋ ਉੱਠ ਕੇ ਆ ਜਾਏ, ਇਹ ਦਾੜ ਨਹੀਂ ਕਢਾ ਕੇ ਆਈ। ਹੂੰ ਉੱਠ ਕੇ ਇੱਧਰ ਆ ਜਾ। ਹੈਂ ਕਿਸ ਤਰ੍ਹਾਂ ਡੇਢ ਮਰਲੇ ਮੂੰਹ ਕੱਢ ਕੇ ਦੰਦੀਆਂ ਕੱਢਣ ਦਈ ਆ।
ਮੈਨੂੰ ਤੇ ਆਪ ਬੜਾ ਜੀ ਕਰਦਾ ਗਾਣੇ ਹੀ ਸੁਣੀ ਜਾਵਾਂ। ਇਹ ਚਲੋ ਠੀਕ ਹੈ ਜੀ। ਦੋਨੋਂ ਭੈਣਾਂ ਅਸੀਂ ਬਾਬਾ ਜੀ ਅਨਪੜ੍ਹ ਹਾਂ ਬਿਲਕੁਲ, ਸਾਨੂੰ ਪਤਾ ਨਹੀਂ ਲੱਗਦਾ ਅਸੀਂ ਕਿੱਧਰ ਨੂੰ ਉਹ ਤੁਰਦੀਆਂ।
ਇੰਨੀਆਂ ਵੀ ਅਨਪੜ੍ਹ ਨਹੀਂ ਗਈਆਂ ਜਿੰਨੀ ਤੂੰ ਕਹਿੰਦੇ ਕੁੱਤਗੇ ਸਾਰੀਆਂ। ਮੈਂ ਜਿੰਨੇ ਹਿੰਦੁਸਤਾਨ ਦੇ ਵਿੱਚ ਅੰਗਰੇਜ਼ ਬੈਠੇ ਨਾ, ਮੈਂ ਅੰਗਰੇਜ਼ੀ 'ਚ ਗਾਲਾਂ ਕੱਢੀਆਂ, ਉਦੋਂ ਦੇ ਚੱਲ ਗਏ, ਮੁੜ ਕੇ ਵਾਪਸ ਨਹੀਂ ਆਏ।
ਅੱਛਾ ਗੱਲ ਸੁਣ, ਨਹੀਂ ਬੁੱਗਾ ਬੜਾ ਸੋਹਣਾ ਲੱਗਣ ਡਿਆ ਅੱਜ।
ਲੈ ਬੁੱਗੇ ਤੇ ਗੱਲਾਂ ਹੀ ਟੋਏ ਪੈਣ ਦਾ ਆ।
ਤੇ
ਸਾਡਾ ਹਾਸਾ ਮਜ਼ਾਕ ਚੱਲਦਾ ਰਹਿੰਦਾ, ਕਿਉਂਕਿ ਅਸੀਂ ਥੋੜ੍ਹੇ ਦਿਨ ਇਕੱਠੇ ਹਾਂ ਫੇਰ ਸੀ ਅਸੀਂ, ਤਾਂ ਅੱਜ ਫੇਰ ਇਕੱਠੀਆਂ ਹੋਈਆਂ ਇਹਦੇ ਨਾਲ। ਉਹ ਤਰ੍ਹਾਂ ਦਾ ਜੀ ਨਹੀਂ ਕਰਦਾ ਕਹਿਣ ਨੂੰ, ਪਰ ਸਾਡਾ ਮਾਣ ਪੰਜਾਬ ਦਾ।
ਸ਼ਾਰਟ।
ਇਹ ਜੀ ਸਾਡੇ ਪਰਿੰਦਾ ਸਾਹਿਬ, ਵਾਹ ਜੀ।
ਇਹ ਚਤਰ ਸਿੰਘ ਜੀ ਪਰਵਾਨਾ ਸਾਹਿਬ, ਜਿਹੜੇ ਹਿੰਦੁਸਤਾਨ ਦੇ ਮੰਨੇ ਪਰਮੰਨੇ ਗੀਤਕਾਰ ਅਤੇ ਗਾਇਕ ਹੋਏ ਨੇ, ਇਹ ਉਹਨਾਂ ਦੇ ਲਾਡਲੇ ਸਿਕੰਦਰ ਸਿਕੰਦਰ ਨੇ, ਚੇਲੇ ਜੀ ਉਹਨਾਂ ਦੇ।
ਆ ਜੀ ਪਰਿੰਦਾ। ਪਰਵਿੰਦਾ,
ਹਾਂ, ਕਿਉਂਕਿ ਕੇਲੇ ਖਾਦੇ ਜ਼ਬਾਨ ਤਿਲਕਣ ਦਾ ਹੀ ਅੱਜ। ਹਾਂਜੀ, ਬਹੁਤ ਬਹੁਤ ਧੰਨਵਾਦ। ਇਹ ਨਹੀਂ ਕਿੱਥੇ ਸੌਦਾ ਪਤਾ,
ਉਹ ਪਿੱਛੇ ਚਲ ਗਿਆ।
ਚੱਲ ਕੇ ਚੱਲ ਠੀਕ ਆ, ਜਲਦੀ ਕਰ।
ਤੇ ਅਸੀਂ ਦੋਨੋਂ ਭੈਣਾਂ ਪੁੱਤ ਇਕੱਠੀਆਂ ਆਉਂਦੀਆਂ ਹੁੰਦੀਆਂ। ਅੱਜ ਵੀ ਦੋਨੋਂ ਭੈਣਾਂ ਕੋਸ਼ਿਸ਼ ਕਰਾਂਗੀਆਂ ਪੁੱਤ, ਜਿੰਨਾ ਕੁ ਸਾਡੇ ਕੋਲ ਇਹ ਬੋਲ ਹੋਵੇ ਬੋਲਾਂਗੀਆਂ, ਬਾਕੀ ਤੁਹਾਡੇ ਅੱਗੇ ਮਰਜ਼ੀ ਹੈ, ਅੱਗੋਂ ਵਾਹਿਗੁਰੂ ਦੀ ਕਿਰਪਾ ਹੈ। ਤੇ ਮੈਂ
ਨਹੀਂ, ਵਾਹਿਗੁਰੂ ਮਰਜ਼ੀ ਨਹੀਂ, ਮਰਜ਼ੀ ਨਹੀਂ ਗੀ, ਕਿਉਂਕਿ ਮੈਂ ਗੱਲ ਕਹਿਣ ਲੱਗੀ ਆ ਕਿ ਸਿਆਣੇ ਕਹਿੰਦੇ ਨੇ ਕਿ ਜਿਹੜੀਆਂ ਇਹ ਦੋ ਅੱਖੀਆਂ, ਜਿਹੜੀਆਂ ਇਹ ਦੋ ਅੱਖੀਆਂ ਇਹ ਚੰਗਾ ਵੀ ਤੱਕਣਗੀਆਂ ਤੇ ਮਾੜਾ ਵੀ ਤੱਕਣਗੀਆਂ।
ਹਾਂ, ਅੱਛਾ,
ਜਿਹੜੀਆਂ ਇਹ ਦੋ ਅੱਖੀਆਂ ਇਹ ਚੰਗਾ ਵੀ ਤੱਕਣਗੀਆਂ ਤੇ ਮਾੜਾ ਵੀ ਤੱਕਣਗੀਆਂ, ਜੇ ਚੜ੍ਹ ਕੇ ਚੁਬਾਰੇ ਉਤੋਂ ਮਾਰੇਗਾ ਛਾਲ ਤੇ ਮੁੜ ਕੇ ਆਖਰ ਦੋਨੋਂ ਲੱਤਾਂ ਵੀ ਟੁੱਟਣਗੀਆਂ। ਹੈਂ, ਸਿਆਣੇ ਕਹਿੰਦੇ ਨੇ ਕਿ ਜਿਹੜੀਆਂ ਇਹ ਦੋ ਅੱਖੀਆਂ ਬੜੀਆਂ ਸੀ ਮੈਂ ਸਾਂਭ ਕੇ ਸੀ ਰੱਖੀਆਂ, ਜਿਹੜੀਆਂ ਇਹ ਦੋ ਅੱਖੀਆਂ ਬੜੀਆਂ ਸੀ ਮੈਂ ਸਾਂਭ ਕੇ ਸੀ ਰੱਖੀਆਂ, ਇਹ ਅੱਖੀਆਂ ਸੀ ਮੈਂ ਆਪਣੇ ਯਾਰ ਲਈ ਸੀ ਰੱਖੀਆਂ, ਮੈਨੂੰ ਉਸੇ ਹੀ ਰੰਗ ਵਿੱਚ ਰੰਗਿਆ ਹੀ ਰਹਿਣ ਦੇ, ਫੇਰ ਭਾਵੇਂ ਅੱਖਾਂ ਕੱਢ ਲਵੀਂ, ਪਹਿਲਾਂ ਮੈਨੂੰ ਯਾਰ ਦਾ ਰੱਜ ਕੇ ਦੀਦਾਰ ਕਰ ਲੈਣ ਦੇ। ਮੈਂ ਅੱਜ ਦੇ ਯਾਰ ਯਾਰ ਦੀ ਨਹੀਂ ਗੱਲ ਕੀਤੀ, ਮੈਂ ਬਾਬੇ ਫਰੀਦ ਦੀ ਗੱਲ ਕੀਤੀ ਆ ਕਿ ਜਿਹੜੀ ਰੱਬ ਦੇ ਨਾਲ ਜਿਨ੍ਹਾਂ ਦੀ ਭਗਤੀ ਸੀ, ਜਿਹਨੂੰ ਕਾਂ ਠੁੰਗੇ ਮਾਰੇ ਸੀ, ਕਹਿੰਦੇ ਸੀ ਨਹੀਂ ਇੱਕ ਵਾਰੀ ਰੱਬ ਦੇ ਦਰਸ਼ਨ ਕਰ ਲੈਣ ਦੇ। ਹੈਂ, ਤੇ ਹੁਣ ਮੇਰੀਆਂ ਬੈਠੀਆਂ ਭੈਣਾਂ, ਭੈਣਾਂ ਤੁਹਾਡੇ ਵਾਸਤੇ ਮੈਂ ਸ਼ੇਰ ਕਹਿਣ ਲੱਗੀ, ਤੁਸੀਂ ਇਕੱਲੀਆਂ ਨੇ ਤਾੜੀ ਇੱਕ ਵਾਰ ਜ਼ਰੂਰ ਮਾਰਨੀ ਆ। ਸਿਆਣੇ ਕਹਿੰਦੇ ਨੇ ਕਿ ਜੇ ਕਿਸੇ ਦੀ ਧੀ ਦੀ ਇੱਜ਼ਤ, ਜੇ ਕਿਸੇ ਦੀ ਧੀ ਦੀ ਇੱਜ਼ਤ ਸੱਜ ਵਿੱਚ ਪਾ ਕੇ ਛੱਡਾਂਗੇ, ਜੇ ਜੰਮ ਪਈ ਆਪਣੇ ਘਰ ਧੀ ਤਾਂ ਮੁੜ ਕੇ ਉਹਨੂੰ ਕਿੱਥੇ ਰੱਖਾਂਗੇ। ਇੱਕ ਵਾਰੀ ਖੁੱਲ ਕੇ ਤਾੜੀ ਹੋਵੇ, ਕਿਉਂਕਿ ਧੀਆਂ ਨਾ ਮਾਰੋ, ਧੀਆਂ ਸਤਿਕਾਰ ਕਰੋ। ਤੇ ਇਹਦੇ ਨਾਲ ਹੀ ਮੈਨੂੰ ਇਹ ਦੱਸ, ਤੇਰੇ ਮਰ ਜਾਣ ਕੁੱਤੀਏ ਭਰਾਵਾਂ ਪਿੱਟੀਏ, ਹੈਂ, ਅੱਜ ਬੜੀ ਬਹਾਦਰੋਂ ਹੀ ਧੁੱਪ ਵਾਂਗੂ ਲਿਸ਼ਕੀ ਫਿਰਦੀ ਐ।
ਨਹੀਂ ਅੱਜ ਮੈਂ ਤਾਂ ਲਿਸਕੀ ਫਿਰਦੀ ਐ।
ਹਾਂ, ਕਿਹੜੀ ਗੱਲ ਤੋਂ ਕੁੜੇ, ਕਿਹੜੀ ਗੱਲ ਦੇ?
ਅੱਜ ਨਾ ਮੈਨੂੰ ਦੋ ਦੋ ਚਾਅ ਚੜੇ ਐ। ਇੱਕ ਚਾਅ ਮੈਨੂੰ ਇਹ ਚੜਿਆ ਵੀ ਬਾਬਾ ਜੀ ਦਾ ਮੇਲਾ ਰੱਖਿਆ, ਤੇ ਇੱਕ ਚਾਅ ਮੈਨੂੰ ਇਹ ਚੜਿਆ ਵੀ ਮੈਨੂੰ ਕੀਤਾ ਨਾ ਬਾਬਾ ਜੀ ਨੇ ਫੋਨ।
ਆਹੋ, ਹਾਂ, ਹਾਂ,
ਤੇ ਆਪਣਾ ਕਿ ਬੁੱਗਾ ਕਿੱਥੇ ਆ? ਵੇ ਬੁੱਗਿਆ ਨਹੀਂ, ਉਹ ਤਰ੍ਹਾਂ ਭਾਵੇਂ ਨਿੱਕਾ ਹੀ ਆ, ਕਲਾਕਾਰ ਬੜਾ ਵੱਡਾ ਹੀ ਹੈ। ਮੈਨੂੰ ਕੀਤਾ ਬੁੱਗੇ ਨੇ ਫੋਨ, ਕਹਿੰਦਾ ਬੀਬਾ ਚਤਰੋ ਤੂੰ ਵੀ ਪੰਜ ਪੜ ਮੇਲੇ ਤੇ ਆਉਣਾ ਹੀ ਆਉਣਾ, ਸਾਡੇ ਪਿੰਡ ਮੇਲਾ ਰੱਖਿਆ।
ਫੇਰ ਹਾਂ, ਫੇਰ
ਤੇ ਕੁੜੇ ਮੈਨੂੰ ਇੰਨਾ ਮੇਲੇ ਦਾ ਚਾਅ ਚੜਿਆ ਬੁੱਗਿਆ ਤੁਹਾਡੇ ਪਿੰਡ ਦੇ ਮੇਲੇ ਦਾ, ਵੀ ਮੈਂ ਜਲੰਧਰ ਬੈਠੀ ਤੜਕੇ ਚਾਰ ਵਜੇ ਉੱਠ ਗਈ ਵੀ ਮੈਂ ਤੁਹਾਡੇ ਪਿੰਡ ਮੇਲੇ ਤੇ ਆਉਣਾ ਹੈ।
ਫੇਰ ਫੇਰ ਆ
ਤੇ ਕੁੜੇ ਤੁਹਾਡੇ ਪਿੰਡ ਦੇ ਮੇਲੇ ਦਾ ਐਡਾ ਮੈਨੂੰ ਚਾਅ ਚੜਿਆ, ਮੈਂ ਤੜਕੇ ਚਾਰ ਵਜੇ ਲੀੜੇ ਕੱਪੜੇ ਪਾ ਕੇ ਵਿਹੜੇ 'ਚ ਭੱਜੀ ਫਿਰਾਂ ਵੀ ਮੈਂ ਪੰਜ ਵੜ ਮੇਲੇ ਤੇ ਆਉਣਾ ਹੈ।
ਆ ਫੇਰ ਆ
ਤੇ ਕੁੜੇ ਪੰਜ ਵੜ ਦੇ ਮੇਲੇ ਦਾ ਐਡਾ ਮੈਨੂੰ ਚਾਅ ਚੜਿਆ, ਐਡੇ ਚਾਅ ਵਿੱਚ ਕੁੜੇ ਐਡੀ ਮੇਰੀ ਮੱਤ ਮਾਰੀ ਗਈ, ਮੈਂ ਦੋ ਘੰਟੇ ਸਲਵਾਰ ਪੁੱਠੀ ਪਾਈ ਫਿਰਦੀ ਰਹੀ।
ਹਾਂ ਹਾਂ
ਇਹ ਜਦੋਂ ਚਾਅ ਚੜ੍ਹਦਾ ਤਾਂ ਗਲਤੀਆਂ ਹੋ ਜਾਂਦੀਆਂ।
ਆਹ ਵੱਡਿਆਂ ਕੋਲ ਹੋ ਜਾਂਦੀ ਆ।
ਨਹੀਂ ਆ ਗਿਆ ਤੇਰੇ ਵਾਲਾ ਆ ਗਿਆ ਜੀ।
ਨਹੀਂ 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 ਨਹੀਂ, ਇਹ ਬਾਬਾ ਜੀ ਹੱਥ 'ਚ ਫੜਾ ਦੇ, ਮਾਇਆ ਸੁੱਟਿਆ ਨਾ ਕਰੋ ਥੱਲੇ। ਆਹੋ, ਇਹਨੂੰ ਵੀ ਦੇ ਦਿਓ, ਨਿਆਣੀ ਆ, ਸਾਉਣ ਦਾ ਮਹੀਨਾ ਚੂੜੀਆਂ ਚੜਾ ਲੂਗੀ। ਕੰਮ ਤੇ ਆਪੇ ਠੀਕ ਹੋ ਗਿਆ ਜਦੋਂ ਮਾਇਆ ਮਿਲ ਗਈ ਤੇ।
ਕੁੱਤੀਏ ਹੋ ਜਾ ਸੈੱਟ।
ਨਾ ਨਾ
ਹਾਂ ਨਹੀਂ, ਮੈਂ ਗੱਲ ਕਰਦੀ ਆ।
ਆ ਪੈਸੇ ਫੜਾ ਕੁੱਤ ਗਿਆ, ਇੱਧਰ ਫੜ ਵੇ ਤੂੰ। ਚੱਲ ਜਲਦੀ ਕਰ ਫਟਾਫਟ।
ਅੱਛਾ ਹੁਣ ਦੱਸ ਕੀ ਕਹਿਣੀ ਹੈ?
ਬੁੱਗੇ ਪੁੱਤ, ਜਦੋਂ ਮੈਂ ਸੋਲਾਂ ਸਾਲ ਦੀ ਸੀ ਨਾ, ਆਏ ਹਾਏ ਰੱਬਾ, ਤੇ ਸਤਾਰਵਾਂ ਸਾਲ ਲੱਗਾ ਤੇ ਮੈਂ ਉੱਡੂ ਉੱਡੂ ਕਰਦੀ ਫਿਰਾਂ, ਤੇ ਮੇਰੀ ਮਾਂ ਕਹਿੰਦੀ ਨੀ ਕੁੜੀਏ ਅਤਰੋ, ਤੇਰੇ ਮੈਂ ਤੌਰ ਤਰੀਕੇ ਵੇਖ ਕੇ, ਤੇਰੇ ਲੱਛਣ ਵੇਖ ਕੇ ਅੱਜ ਮੈਂ ਇੱਕ ਫੈਸਲਾ ਕੀਤਾ ਕਿ ਮੈਂ ਤੈਨੂੰ ਪੰਜਾਬ ਪੁਲਿਸ 'ਚ ਭਰਤੀ ਕਰਾ ਦੇਣਾ।
ਆਹੋ ਹਾਂ ਅੱਛਾ ਹਾਂ ਹਾਂ ਅੱਛਾ।
ਤੇ ਮੈਂ ਕਿਹਾ ਮਾਂ ਮੇਰੀਏ, ਜੇ ਮੈਂ ਪੰਜਾਬ ਪੁਲਿਸ 'ਚ ਭਰਤੀ ਹੋ ਗਈ ਤੇ ਫਿਰ ਮੈਂ ਕੀ ਕਰੂੰਗੀ?
ਹਾਂ ਹਾਂ
ਤੇ ਮੇਰੀ ਮਾਂ ਕਹਿੰਦੀ ਕੁੜੀਏ ਅਤਰੋ, ਤੂੰ ਕਾਲੇ ਕੱਛਿਆਂ ਵਾਲੇ ਫੜੇਗੀ, ਜਿਹੜੇ ਗੁੰਡਾਗਰਦੀ ਕਰਦੇ ਉਹ ਫੜੇਗੀ, ਜਿਹੜੇ ਸਮੈਕ ਵੇਚਦੇ ਉਹ ਫੜੇਗੀ।
ਅੱਛਾ ਹੈਂ ਹੈਂ
ਤੇ ਮੈਂ ਕਿਹਾ ਮਾਂ ਮੇਰੀਏ, ਮੈਂ ਸਤਾਰਾਂ ਸਾਲਾਂ ਦੀ ਹੋ ਗਈ ਆ, ਹਾਲੇ ਤੱਕ ਮੇਰੇ ਤੋਂ ਕੋਈ ਗੱਭਰੂ ਨਹੀਂ ਫੜਿਆ ਗਿਆ, ਤੇ ਮੈਂ ਹੋਰ ਕਿਹਨੂੰ ਕੀ ਫੜਨਾ ਹੈ? ਤੇ ਮੇਰੀ ਮਾਂ ਕਹਿੰਦੀ ਭਰਤੀ ਕਰਾਉਣਾ ਹੀ ਕਰਾਉਣਾ। ਤੇ ਮੈਂ ਕਿਹਾ ਮਾਂ ਮੇਰੀਏ, ਫਿਰ ਭਰਤੀ ਹੋਣ ਵਾਸਤੇ ਕੀ ਕਰਨਾ ਪਊ? ਤੇ ਮੇਰੀ ਮਾਂ ਕਹਿੰਦੀ ਅਤਰੋ ਤੜਕੇ ਉੱਠ ਕੇ ਭੱਜਿਆ ਕਰ। ਤੇ ਮੈਂ ਕਿਹਾ ਮਾਂ ਮੇਰੇ ਫਿਰ ਭੱਜਣ ਨਾਲ ਕੀ ਹੋਊਗਾ? ਕਹਿੰਦੀ ਅਤਰੋ ਤੇਰਾ ਸਾਹ ਪੱਕ ਜੂਗਾ, ਤੂੰ ਮਿੰਟੋ ਮਿੰਟੀ ਚੋਰ, ਮਿੰਟੋ ਮਿੰਟੀ ਕਾਲੇ ਕੱਛੇ ਵਾਲੇ ਫੜ ਲਿਆ ਕਰੇਗੀ। ਹਾਏ ਹਾਏ ਲੋੜਾ ਪੈ ਜੇ। ਮੈਂ ਸੋਮਵਾਰ ਭੱਜੀ ਬੁੱਗੇ, ਮੈਂ ਮੰਗਲਵਾਰ ਭੱਜੀ, ਮੈਂ ਬੁੱਧਵਾਰ ਭੱਜੀ, ਮੈਂ ਵੀਰਵਾਰ ਭੱਜੀ, ਮੈਂ ਸ਼ੁੱਕਰਵਾਰ ਭੱਜੀ ਤੇ ਮੈਂ ਸ਼ਨੀਵਾਰ ਭੱਜੀ, ਤੇ ਐਤਵਾਰ ਮੇਰੀ ਮਾਂ ਕਹਿੰਦੀ ਅਤਰੋ ਤੈਨੂੰ ਭੱਜਦੀ ਵੇਖਣਾ।
ਹੂੰ ਅੱਛਾ।
ਮੈਂ ਕਿਹਾ ਮਾਂ ਮੇਰੇ ਫਿਰ ਤਗੜੀ ਹੋ ਜਾ। ਤੇ ਮੈਂ ਮਾਂ ਦੀ ਫੜੀ ਬਾਂਹ ਤੇ ਮੈਂ ਗਰਾਊਂਡ ਦੇ ਵਿੱਚ ਲੈ ਗਈ, ਤੇ ਮੈਂ ਧਰਤੀ ਨੂੰ ਕੀਤੀ ਨਮਸਕਾਰ, ਤੇ ਮੈਂ ਟਰੈਕ ਸੂਟ ਪਾ ਲਿਆ। ਤੇ ਮੈਂ ਕਿਹਾ ਮਾਂ ਮੇਰੇ ਹੁਣ ਮੈਂ ਭੱਜਾਂ? ਤੇ ਮੇਰੀ ਮਾਂ ਕਹਿੰਦੀ ਭੱਜ। ਮੈਂ ਇੰਨਾ ਭੱਜੀ ਤੇ ਮੇਰੀ ਮਾਂ ਕਹਿੰਦੀ ਅਤਰੋ ਹੋਰ ਭੱਜ, ਹਾਏ ਨੀ ਅਤਰੋ ਹੋਰ ਭੱਜ। ਮੈਂ ਮੁੜ ਕੇ ਭੱਜ ਹੀ ਗਈ।
ਤੂੰ ਕਰਦੀ ਹੈ ਮੇਰੀ ਚੁਗਲੀ, ਮੈਂ ਸਾਰੇ ਪਿੰਡ ਨੂੰ ਦੱਸੂਗੀ, ਤੇਰੇ ਸਾਰੇ ਪਰਦੇ ਖੋਲੂੰਗੀ ਅੱਜ।
ਨਹੀਂ ਗਾਂ ਢੱਕੀ ਰਹਿ ਕੁੱਤਗੇ, ਤੈਨੂੰ ਮੈਂ ਜਾਣਦੇ, ਜਿਹੋ ਜਿਹੇ ਹੈਗੀ ਆ ਖਸਮ ਮਾਰ ਕੇ ਜੇਠ ਤੇ ਚਾਦਰ ਪਾਉਣ ਵਾਲੀਏ, ਮੈਂ ਤੈਨੂੰ ਵੀ ਜਾਣਦੀ ਆ।
ਨਹੀਂ ਨਹੀਂ ਗੱਲ ਸੁਣ, ਜੇ ਮੈਂ ਤੇਰੇ ਪਰਦੇ ਖੋਲੇ ਨਾ ਤੈਨੂੰ ਹੁਣੇ ਪਤਾ ਲੱਗ ਜਾਣਾ ਵੀ ਤੂੰ ਕਿੰਨੇ ਪਾਣੀ ਚ ਆ।
ਹਾਂ ਨਹੀਂ ਤੂੰ ਖੋਲ ਲਾ, ਲਾਲਾ ਜੋਰ, ਲਾਲਾ ਜੋਰ।
ਹੈਂ ਵੇ ਵੇ ਪੰਜ ਵੜ ਵਾਲਿਓ, ਇਹ ਵੀ ਉਹ ਜਨਾਨੀ ਹੈ ਜਿਹੜੀ ਕੋਈ ਵੀ ਚੀਜ਼ ਲੈ ਜੇ ਵਾਪਸ ਨਹੀਂ ਮੋੜਦੀ।
ਹਾਂ ਫਿਰ ਕਿਹੜੀ ਨਹੀਂ ਮੋੜਦੀ?
ਨਹੀਂ ਪਰਸੋਂ ਦੀ ਗੱਲ ਹੈ, ਤੂੰ ਖੰਡ ਖੜੀ ਨਾ ਖੰਡ ਮੋੜੀ ਨਾ ਕੌਲੀ ਮੋੜੀ, ਅੱਜ ਪੰਜ ਦਿਨ ਹੋ ਗਏ ਆ।
ਕੀ ਹੋਇਆ? ਆਹੋ ਨਹੀਂ ਮੋੜੀ। ਕੀ ਹੋਇਆ?
ਤੂੰ ਦੁੱਧ ਖੜਿਆ ਨਾ ਜੱਗ ਮੋੜਿਆ ਨਾ ਦੁੱਧ ਮੋੜਿਆ।
ਆਹੋ ਨਹੀਂ ਮੋੜਿਆ।
ਪੰਜ ਵੜਿਆਂ ਵਾਲੇ ਪੁੱਛੋ ਇਹਨੂੰ, ਅੱਜ ਪੰਦਰਾਂ ਦਿਨ ਹੋ ਗਏ ਮੇਰਾ ਬੰਦਾ ਤਾਂ ਮੰਗਿਆ ਮੋੜਿਆ।
ਕੀ ਪੁੱਛਣਾ?
ਮੈਂ ਤੇਰੇ ਸਾਰੇ ਹੀ ਪਰਦੇ ਜ਼ਾਹਰ ਕਰੂੰਗੀ।
ਮੈਂ ਕਹਿੰਦੀ ਆ ਐਡੀ ਔਖੀ ਆ ਨਾ ਤੇ ਸਰਪੰਚ ਦੀ ਚੋਣ ਲੜ ਕੇ ਵੇਖ ਲੈ।
ਹਾਂ ਹਾਂ, ਨਹੀਂ ਤੈਨੂੰ ਵੋਟ ਪਾਉਣੀ ਕਿੰਨੇ ਆ?
ਲੈ ਤੈਨੂੰ ਜਾਂਦੀ ਨੂੰ ਵੋਟਾਂ ਪੈਣਗੀਆਂ, ਤੂੰ ਸੁਖਬੀਰ ਬਾਦਲ ਦੀ ਸਾਲੀ ਆ ਨਾ।
ਨਹੀਂ ਗੱਲ ਸੁਣ, ਤੂੰ ਏਦਾਂ ਕਰ, ਹੁਣੇ ਲੱਗ ਜੂਗਾ ਕੌਣ ਕਿੰਨੇ ਪਾਣੀ ਚ ਪਤਾ ਹੈ।
ਹਾਂ, ਇੱਧਰ ਆ, ਇੱਧਰ ਆ।
ਇੱਧਰ ਆ, ਚੱਲ ਆ ਜਾ।
ਹੈਂ, ਚੱਲ ਤੂੰ ਇਸ ਤਰ੍ਹਾਂ ਕਰ, ਤੂੰ ਸ਼ਾਰਟਕਟ ਚੱਲ।
ਹਾਂ ਹਾਂ,
ਤੂੰ ਇਸ ਤਰ੍ਹਾਂ ਕਰ ਕਿ ਤੂੰ ਮੇਰੀ ਵੱਡੀ ਭੈਣ ਵਾ, ਤੂੰ ਜਿਹੜਾ ਮਰਜ਼ੀ ਪਾਸਾ ਮਲ ਲੈ, ਇੱਕ ਪਾਸਾ ਮਲ।
ਆਹੋ, ਮੈਂ ਪਾਸਾ ਮਲਦੀ ਐ, ਇੱਧਰ ਤੇ ਪੁਰਾਣੇ ਮਾਡਲ ਬੈਠੇ ਐ। ਹੈਂ, ਤੇ ਮੈਂ ਪਾਸਾ ਮਲਦੀ ਐ, ਆ ਭੈਣਾਂ ਵਾਲਾ ਪਾਸਾ ਮੇਰਾ ਜੋ, ਆ ਭੈਣਾਂ ਵਾਲਾ ਪਾਸਾ ਮੇਰਾ।
ਹੈਂ, ਜਾਂ ਤੇਰੇ ਮਰ ਜਾਣ ਯਾਰ ਕੁੱਤੀਆਂ, ਬੰਦਿਆਂ ਵਾਲਾ ਪਾਸਾ ਮੇਰਾ ਹੀ।
ਉਹ ਤੇ ਪਤਾ ਹੀ ਐ ਬੰਦੇ ਅੱਗੇ ਤੇਰੇ ਹੁੰਦੇ ਐ, ਮੈਂ ਕੀ ਕਰਨੇ ਤੇ ਛੜੇ ਬੈਠੇ ਆ ਵਿੱਚ।
ਅੱਧੇ ਬਣਾ ਕੇ ਲੈ ਜਾ। ਚੱਲ ਤੂੰ ਵੋਟਾਂ ਮੰਗ, ਜਲਦੀ ਕਰ।
ਹੈਂ, ਤੇ ਮੈਂ ਪੰਜ ਵੜ ਵਾਲਿਆਂ ਨੂੰ ਬੇਨਤੀ ਕਰਦੀ ਹਾਂ, ਪੁੱਤ ਸਮਝੋ ਮੈਂ ਖੜ ਗਈ ਤੁਹਾਡੇ ਪਿੰਡ ਦੀ ਸਰਪੰਚ।
ਆ ਹੁਣ ਭੱਠਾ ਬਹੂਗਾ ਜੋ।
ਬਕਵਾਸ ਨਾ ਕਰ, ਮੇਰੀ ਗੱਲ ਗੌਰ ਨਾਲ ਸੁਣ।
ਵੋਟਾਂ ਮੰਗ, ਅੰਨੀ ਮੱਝ ਕੱਟਿਆਂ ਨਾਲ ਯਾਰੀ, ਵੋਟ ਮੰਗ।
ਹੈਂ, ਤੇ ਮੈਂ ਪਿੰਡ ਵਾਲਿਆਂ ਨੂੰ ਬੇਨਤੀ ਕਰਦੀ ਹਾਂ, ਪੁੱਤ ਜਿਨ੍ਹਾਂ ਨੇ ਮੈਨੂੰ ਪਾਉਣੀਆਂ ਵੋਟਾਂ,
ਸ- ਭੈਣਾਂ ਨੂੰ ਕਹਿ
ਤੇ ਭੈਣੋ ਜਿਨ੍ਹਾਂ ਨੇ ਮੈਨੂੰ ਪਾਉਣੀਆਂ ਵੋਟਾਂ ਇੱਕ ਵਾਰੀ ਹੱਥ ਖੜੇ ਕਰਿਓ।
ਨੀ ਠਾਂ ਕਰ ਲੋ, ਕਲਯੁਗ ਆਇਆ ਜੋ।
ਨਹੀਂ ਗੱਲ ਸੁਣ ਭੈਣੋ, ਸਾਰੀਆਂ ਹੱਥ ਖੜੇ, ਬਾਕੀ ਲੰਗਰ ਖਾਣੀਆਂ ਜੋ। ਐਦਾਂ ਨਹੀਂ ਭੈਣੋ, ਜੇ ਗਈ ਨਾ ਮੈਂ ਜਿੱਤ, ਮੈਂ ਤੁਹਾਡੇ ਸਾਰੇ ਹੀ ਮਸਲੇ ਹੱਲ ਕਰਨੇ ਐ।
ਹੈਂ, ਵੇਖਾਂ ਕਿੱਡੀ ਜੇਬ 'ਚ ਪਾ ਕੇ ਤੁਰੀ ਫਿਰਦੀ ਹੈ।
ਨਹੀਂ ਗੱਲ ਸੁਣ, ਸਭ ਤੋਂ ਪਹਿਲਾਂ ਮੈਂ ਕਰਾਉਂਗੀ ਠੇਕੇ ਬੰਦ।
ਹੈਂ, ਔਰ ਫਿਰ ਇਹਨੂੰ ਤੇਰੇ ਮੂੰਹ 'ਚ ਅੱਗ ਪਾਈ।
ਨਹੀਂ ਗੱਲ ਸੁਣ, ਜਿਹੜੇ ਬੰਦੇ ਸ਼ਰਾਬਾਂ ਪੀਂਦੇ ਐ, ਤੀਵੀਆਂ ਕੁੱਟਦੇ ਐ, ਜਵਾਕ ਕੁੱਟਦੇ, ਉਹ ਤਾਂ ਹਟ ਜਾਣਗੇ ਨਾ।
ਹੈਂ ਹੈਂ ਹਾਂ, ਇਸ ਤਰ੍ਹਾਂ ਨਹੀਂ,
ਤੇ ਭੈਣੋ ਇੱਕ ਵਾਰੀ ਮੇਰੇ ਬੇਇੱਜ਼ਤੀ ਨਾ ਕਰਾਇਓ,
ਅੱਗੇ ਤੇਰੇ ਝੰਡੇ ਝੂਲਦੇ ਆ।
ਵੇ ਬੁੱਗਿਆਂ ਨੂੰ ਚੁੱਪ ਕਰਾ ਲਾ।
ਵੋਟ ਮੰਗ, ਜਲਦੀ ਕਰ, ਤੂੰ ਜਲਦੀ ਕਰ ਵੇ।
ਤੇ ਮੈਂ ਭੈਣਾਂ ਨੂੰ ਬੇਨਤੀ ਕਰਦੀ ਹਾਂ, ਭੈਣੋ ਇੱਕ ਵਾਰੀ ਹੱਥ ਖੜੇ ਕਰਿਓ ਜੇ ਮੇਰੀਆਂ ਭੈਣਾਂ ਵਾਂ। ਹਾਏ ਹਾਏ, ਲੋੜਾ ਪੈ ਜੇ, ਪਹਿਲਾਂ ਨਾਲੋਂ ਘਟ ਗਈਆਂ। ਗੋਰੀ ਵੇ ਗੋਰੀ, ਤੈਨੂੰ ਕਿਹੜੀ ਚੀਜ਼ ਨਹੀਂ ਪੈਣ ਦਿੰਦੀ?
ਹੈਂ,
ਇੱਧਰ ਆ ਜਾ ਤੂੰ ਵੀ ਕੋਲ, ਨੇਰੀ ਨਾ ਜਾਈਂ ਕਿਤੇ।
ਚੱਲ ਜਲਦੀ।
ਹਾਂ ਚੱਲ ਹੁਣ ਤੂੰ।
ਹਾਂ, ਇਹ ਇਸ ਤਰ੍ਹਾਂ ਨਹੀਂ ਗੀ ਕਿ ਪੰਜ ਵਾਰ ਵਾਲਿਓ ਅੱਜ ਤਗੜੇ ਹੋ ਜਾਓ ਕਿ ਤੁਹਾਡੇ ਪਿੰਡ ਮੈਂ ਸਰਪੰਚ ਦੀ ਚੋਣ ਲੜਨ ਲੱਗੀ ਆ।
ਹਾਂ ਹਾਂ, ਅੱਛਾ
ਜਿੰਨੇ ਇੱਥੇ ਕਲਾਕਾਰ ਆਏ ਨੇ, ਜਿੰਨੇ ਸਾਜੀ ਆਏ ਨੇ, ਤੇ ਜਿੰਨੇ ਬਾਬਿਆਂ ਦੇ ਸੇਵਾਦਾਰ ਆਏ ਨੇ, ਜਿੰਨੇ ਪੰਡਾਲ 'ਚ ਬੈਠੇ ਨੇ, ਜਿੰਨੇ ਮੇਰੇ ਕੈਮਰਾਮੈਨ ਬੈਠੇ ਨੇ ਦਿਲਬਾਗ ਹੁੰਦਲ ਤੱਕ, ਤੇ ਮੈਂ ਬੇਨਤੀ ਕਰਦੀ ਇੱਕ ਇੱਕ ਵੋਟ ਪਾ ਕੇ ਮੈਨੂੰ ਕਾਮਯਾਬ ਕਰਨਾ।
ਜੀ,
ਜੇ ਤੁਹਾਡੇ ਪਿੰਡ ਦੀ ਮੈਂ ਸਰਪੰਚ ਰਾਣੀ ਬਣ ਗਈ ਨਾ, ਤੇ ਮੈਂ ਪੂਰਾ ਤੁਹਾਡੇ ਪਿੰਡ ਦਾ ਵਿਕਾਸ ਕਰ ਦੂੰਗੀ।
ਅੱਛਾ, ਹੈ
ਦਿਲਬਾਗ ਦਾ ਘਰ ਨਾ ਖਰਾਬ ਕਰ ਦੀ ਵਿਚਾਰੇ ਦਾ।
ਨਹੀਂ ਕਰਦੀ ਹੈ ਕਿ ਇਹ ਮੈਂ ਬੇਨਤੀ ਕਰਦੀ ਆ ਕਿ ਜਿੰਨੇ ਸਕੂਲਾਂ ਤੋਂ ਪਏ ਨੇ ਬਾਲੇ, ਉਹ ਢਵਾ ਕੇ ਮੈਂ ਲੈਂਟਰ ਪਵਾ ਦੂੰਗੀ।
ਹੈ ਹੈ
ਜਿਹੜੇ ਬਜ਼ੁਰਗ ਦੀ ਲੱਗੀ ਨੇ ਸੱਤ ਸੌ ਪੈਨਸ਼ਨ, ਉਹ ਮੈਂ ਪੰਦਰਾਂ ਸੌ ਕਰਾ ਦੂੰਗੀ।
ਹੈ।
ਹਰ ਗੱਭਰੂ ਨੂੰ, ਨੌਜਵਾਨ ਨੂੰ ਦੇ ਕੇ ਮੋਬਾਈਲ ਆਸ਼ਕੀ ਮਾਰਨ ਦੇ ਢੰਗ ਸਿਖਾ ਦੂੰਗੀ। ਹੈਂ, ਤੇ ਖੜੀਆਂ ਕਰੋ ਬਾਂਹ, ਵੋਟਾਂ ਪਾਓਗੇ ਮੈਨੂੰ? ਉਧਰ ਵੇਖ ਵੇ ਕੁੱਤੀਆਂ, ਕਿੰਨੀਆਂ ਵੋਟਾਂ ਪੈ ਗਈਆਂ, ਨੱਕ ਡੋਬ ਕੇ ਮਰ ਜਾ ਹੰਸਰਾਜ ਦੀਆਂ ਭੈਣੇ, ਤੈਨੂੰ ਇੱਕ ਵੋਟ ਨਹੀਂ ਪਈ।